ਜਿਹੜੀ Punjab University ਦੀ ਜਿਹੜੀ ਜੰਗ ਸਾਡੇ ਨੌਜਵਾਨ ਲੜ ਰਹੇ ਨੇ, ਇਹ ਉਹੀ ਉਹੀ ਬਾਗੀ, ਉਹੀ ਆਪਣੇ ਹੱਕਾਂ ਦੀ ਗੱਲ ਹੈ ਜਿਹੜੇ ਸਾਡੇ ਪਾਤਸ਼ਾਹ ਨੇ ਸਾਡੇ ਅੰਦਰ ਗੱਲ ਪਾਈ ਸੀ ਨਾ, ਜਿਹੜੀ ਵਿਚਾਰ ਦਿੱਤੀ ਸਾਨੂੰ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਜਨਨੀ ਸੁਤੇ ਬਿਖ ਦੇਤ, ਮਾਂ ਹੀ ਪੁੱਤ ਨੂੰ ਜ਼ਹਿਰ ਦੇ ਦੇਵੇ ਨਾ ਤੇ ਹੇਤ ਕੌਣ ਰਾਖੇ। ਘਰ ਮੂਸੇ ਪਾਰੂਆ, ਜੇ ਪਹਿਰੇਦਾਰੀ ਘਰ ਲੁੱਟ ਲਏ ਤੇ ਕਹੋ ਕੈਸੇ ਰਾਖੀ, ਫਿਰ ਰਾਖੀ ਕੌਣ ਕਰੇਗਾ ਜੀ? ਫਿਰ ਕਹਿੰਦੇ ਨੇ ਘਰ ਮੂਸੇ ਪਾਰੂਆ ਕਹੋ ਕੈਸੇ ਰਾਖੀਏ, ਕਰੀਏ ਜੋ ਬੋਰੇ ਨਾਵ, ਜੇ ਮਲਾਹੀ ਬੇੜੀ ਡੋਬ ਦੇਵੇ ਤੇ ਕਹੋ ਕੈਸੇ ਪਾਵੇ ਪਾਰ। ਅਗਾਊ ਬਾਟ ਪਰ ਹੈ, ਆਗੂ ਹੀ ਕਿਰਾਏ ਪਾਉਣ ਵਾਲਾ ਹੋਵੇ ਤੇ ਕਾਪੇ ਭਲਾ ਕੀ ਹੈ। ਫਿਰ ਕਹਿੰਦੇ ਇੱਥੇ ਬਾਈ ਖੇਤੇ ਜੋ ਖਾਏ ਬਾਰ, ਖੇਤ ਦੇ ਬੰਨੇ ਬੰਨੇ ਵਾੜ ਲਾਈ ਦੀ ਨਾ, ਕਾਹਦੇ ਲਈ ਲਾਈ ਦੀ ਜੀ? ਇਸ ਕਰਕੇ ਲਾਈ ਦੀ ਵੀ ਖੇਤ ਨੂੰ ਖਾਵੇ ਨਾ। ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਏ ਜੀ, ਕੌਣ ਤਾਏ ਰਾਖਣਹਾਰ? ਚੱਕਰਵੈ ਕਰੇ ਨਿਆਉ, ਰਾਜਾ ਹੀ ਬੇਇਨਸਾਫ ਹੋਵੇ ਤੇ ਪੁੱਛੇ ਕੌਣ ਸਾਖੀ ਹੈ? ਤੇ ਫਿਰ ਗਵਾਹੀ ਦੀ ਲੋੜ ਹੈ, ਪਰ ਜਿੱਥੇ ਰਾਜੇ ਨੇ ਧਾਰ ਲਿਆ ਹੋਵੇ ਕਿ ਮੈਂ ਇਨਸਾਫ ਦੇਣਾ ਹੀ ਨਹੀਂ ਇਹਨਾਂ ਨੂੰ। ਇਹ ਗਲਤੀ ਪਹਿਲੀ ਵਾਰ ਨਹੀਂ ਹੋਈ। ਸੱਠ ਪਰਸੈਂਟ ਕੇਂਦਰ ਦਾ ਤੇ ਚਾਲੀ ਪਰਸੈਂਟ ਸਟੇਟ ਦਾ, ਇਹ ਪਹਿਲੀ ਵਾਰ ਨਹੀਂ ਹੋਈ। ਪਹਿਲੀਆਂ ਸਰਕਾਰਾਂ ਕੋਲੋਂ ਗਲਤੀਆਂ, ਜਿਹੜੇ ਖਮਿਆਜੇ ਅੱਜ ਬੱਚੇ ਜਿਹੜੇ ਅੱਜ ਆਪਾਂ ਭੁਗਤ ਰਹੇ ਹਾਂ। ਹੁਣ ਕਈਆਂ ਨੂੰ ਪਤਾ ਹੈ, ਕਈ ਚੁੱਪ ਕਰਕੇ ਬੈਠੇ ਨੇ। ਇਹ ਪੰਜਾਬ ਦੇ ਪਿੰਡ ਢਾਹ ਕੇ ਯੂਨੀਵਰਸਿਟੀ ਬਣੀ ਤੇ ਅੱਜ ਉਹ ਆਪਣੇ ਹੱਕਾਂ ਲਈ ਨੌਜਵਾਨ ਲੜ ਰਹੇ ਨੇ। ਤੇ ਚੇਤਾ ਰੱਖਿਓ, ਪੰਜਾਬ ਨੂੰ ਬਹੁਤ ਵਾਰੀ ਮਾਰਨ ਦੀ, ਕੁੱਟਣ ਦੀ, ਇਹ ਪਹਿਲੀ ਵਾਰ ਥੋੜ੍ਹਾ ਹੋਇਆ ਕਿਤੇ, ਪਰ ਪੰਜਾਬ ਫਿਰ ਖੜਾ ਹੋ ਜਾਂਦਾ ਹੈ। ਤੋ ਇਹ ਇਹ ਚੀਜ਼ਾਂ ਕਈ ਵਾਰੀ ਤੁਹਾਡੇ ਅੰਦਰ ਫਿਰ ਜਾਗਰਤੀ ਪੈਦਾ ਕਰਦੀਆਂ ਨੇ। ਸਾਡੀ ਇਹ ਕੁਦਰਤੀ ਗੱਲ ਸਾਡੀ ਪੀੜ੍ਹੀ 'ਚ ਇੱਦਾਂ, ਅਸੀਂ ਉੱਦਾਂ ਪੱਗ ਬੰਨੀਏ ਨਾ ਬੰਨੀਏ, ਪਰ ਜਦੋਂ ਸਾਨੂੰ ਕੋਈ ਲਲਕਾਰਦਾ ਹੈ ਨਾ, ਉਦੋਂ ਫਿਰ ਅਸੀਂ ਪੱਗ ਬੰਨ੍ਹ ਕੇ ਵਿਖਾਉਂਦੇ ਹਾਂ। ਉੱਦਾਂ ਭਾਵੇਂ ਸਾਡਾ ਨੌਜਵਾਨ ਕਵੇ ਕਿ ਮੈਂ ਸਲੂਨ 'ਤੇ ਜਾਣਾ, ਮੈਂ ਕੇਸ ਕਟਾਉਣੇ ਨੇ, ਪਰ ਜਦੋਂ ਕੋਈ ਲਲਕਾਰੇ ਨਾ, ਫਿਰ ਨਹੀਂ, ਫਿਰ ਨੌਜਵਾਨ ਕਹਿੰਦਾ ਮੈਂ ਪੱਗ ਬੰਨ੍ਹ ਕੇ ਵਿਖਾਵਾਂਗਾ। ਉੱਦਾਂ ਫਤਿਹ ਬੁਲਾਵੇ ਨਾ ਬੁਲਾਵੇ, ਜਕਾਰਾ ਛੱਡੇ ਨਾ ਛੱਡੇ, ਪਰ ਜਦੋਂ ਕੋਈ ਰੋਕਦਾ ਨਾ, ਉਹ ਜਕਾਰੇ ਵੀ ਛੱਡਦਾ ਤੇ ਫਤਿਹ ਬੁਲਾਉਂਦਾ। ਤੇ ਉਹਨੂੰ ਕਿਹਾ ਜਾਂਦਾ ਇੱਥੇ ਤੁਸੀਂ ਜਕਾਰੇ ਤੇ ਫਤਿਹ ਨਹੀਂ ਬੁਲਾ ਸਕਦੇ। ਤੇ ਸਾਡੇ ਨੌਜਵਾਨ ਵੀਰ ਕਹਿੰਦੇ ਨੇ ਜੇ ਇੱਥੇ ਨਹੀਂ ਬੁਲਾਉਣ ਤੇ ਅਸੀਂ ਜਾ ਕੇ ਕਿਸੇ ਦੂਜੀ ਸਟੇਟ 'ਚ ਬੁਲਾਉਣੇ, ਜੇ ਪੰਜਾਬ 'ਚ ਅਸੀਂ ਜਕਾਰਾ ਤੇ ਫਤਿਹ ਨਹੀਂ ਬੁਲਾ ਸਕਦੇ ਤੇ ਇੱਥੇ ਸਾਰਿਆਂ ਨੂੰ ਸਾਡੇ ਵੀਰਾਂ ਨੂੰ ਸਾਥ ਦੇਣ ਦੀ ਜ਼ਰੂਰਤ ਹੈ। ਜਿੱਥੇ ਵੀ ਬੈਠੇ ਹੋ ਪੜ੍ਹੇ ਲਿਖੇ ਵੀਰ, ਭੈਣ ਭਰਾ, ਜੇ ਕਿਸਾਨੀ ਅੰਦੋਲਨ ਵੇਲੇ ਵੀ ਆਪਾਂ ਆਵਾਜ਼ ਬੁਲੰਦ ਕੀਤੀ ਸੀ ਨਾ, ਇਹ ਤੇ ਆਪਣੇ ਹੱਕਾਂ ਦੀ ਗੱਲ ਹੈ ਪਿਆਰਿਓ। ਤੇ ਇਸ ਕਰਕੇ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਆਰ ਐਸ ਐਸ ਤੁਹਾਡੀਆਂ ਧਾਰਮਿਕ ਕੰਮਾਂ ਵਿੱਚ ਪਹਿਲਾਂ ਦਖਲ ਦਿੰਦੀ ਸੀ, ਹੁਣ ਸਾਡੀਆਂ ਜਿਹੜੀਆਂ ਐਜੂਕੇਸ਼ਨ ਸੰਸਥਾਵਾਂ ਵਾ ਉਹਨਾਂ ਵਿੱਚ ਦਖਲ ਦੇਣ ਦੀ ਪੂਰੀ ਕੋਸ਼ਿਸ਼ ਕਰ ਰਹੀ ਆ। ਤੇ ਆਓ ਆਪਾਂ ਇਕੱਠੇ ਹੋਈਏ, ਹੰਬਲਾ ਮਾਰੀਏ। ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਪਰ ਸਾਨੂੰ ਆਪਣੇ ਹੱਕਾਂ ਵਾਸਤੇ ਲੜਨਾ ਸਾਡੇ ਗੁਰੂ ਨੇ, ਉੱਚੀ ਬੋਲੋ ਜੀ, ਸਿਖਾਇਆ ਹੈ। ਅਨੰਦਪੁਰ ਸਾਹਿਬ ਦੀਆਂ ਤੇਰਾਂ ਜੰਗਾਂ ਕਿਹਨਾਂ ਨਾਲ ਲੜੀਆਂ ਸੀ, ਇਹ ਵੀ ਸਿੱਖਾਂ ਨੂੰ ਭੁੱਲਣਾ ਨਹੀਂ ਚਾਹੀਦਾ। ਉਹ ਤੇਰਾਂ ਜੰਗਾਂ ਜਿਹਨਾਂ ਨੂੰ ਨਗਾਰਾ ਚੁੱਭਦਾ ਸੀ, ਤੁਹਾਡੀ ਘੋੜਸਵਾਰੀ ਚੁੱਭਦੀ ਸੀ, ਜਿਨ੍ਹਾਂ ਨੂੰ ਤੁਹਾਡੇ ਲੰਗਰ ਪੰਗਤ ਸੰਗਤ, ਜਿਹੜੇ ਜਿਹੜੇ ਕਹਿੰਦੇ ਆ ਦਲਿਤਾਂ ਨੂੰ ਤੁਸੀਂ ਲਿਆ ਕੇ ਸਾਡੇ ਬਰਾਬਰ ਬਿਠਾਤਾ। ਪਾਤਸ਼ਾਹ ਨੇ ਕਿਹਾ ਬਿਠਾਵਾਂਗਾ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੈ, ਜਾਂ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਟਰੈ। ਆਓ ਹੰਬਲਾ ਮਾਰੀਏ, ਜਿੱਥੇ ਜਿੱਥੇ ਬੈਠੇ ਆ ਆਵਾਜ਼ ਬੁਲੰਦ ਕਰੀਏ। ਤੇ ਸੱਚੀ ਗੱਲ ਹੈ, ਸਾਡੀਆਂ ਧੀਆਂ ਨੇ ਵੀ, ਤੁਸੀਂ ਵੇਖ ਹੀ ਰਹੇ ਹੋ ਸੋਸ਼ਲ ਮੀਡੀਆ ਤੇ, ਧੀਆਂ ਨੇ ਵੀ ਆਪਣੀ ਬਾਗੀ ਸੁਰ, ਜਿੱਥੇ ਵੀ ਸਾਡਾ ਨੌਜਵਾਨ ਪੜ੍ਹਿਆ ਲਿਖਿਆ ਨੌਜਵਾਨ ਵਰਗ ਆਪਣੇ ਹੱਕਾਂ ਦੀ ਗੱਲ ਕਰਨ ਅੱਗੇ ਜਾਣਦਾ ਹੈ। ਅਕਾਲ ਪੁਰਖ ਅੱਗੇ ਅਰਦਾਸ ਕਰਦੇ ਸਾਡੇ ਧੀਆਂ ਪੁੱਤ ਪੜ੍ਹਨ ਲਿਖਣ, ਅਸੀਂ ਅੱਗੇ ਜਾਈਏ, ਅਸੀਂ ਟੇਬਲ ਤੇ ਬੈਠ ਕੇ ਕਿਸੇ ਨਾਲ ਗੱਲ ਕਰਨ ਜੋਗੇ ਵੀ ਹੋਈਏ। ਤੇ ਹੋ ਰਹੇ ਨੇ ਸਾਡੇ ਬੱਚੇ ਬੱਚੀਆਂ। ਅਕਾਲ ਪੁਰਖ ਅੱਗੇ ਅਰਦਾਸ ਹੈ। ਸਾਰਿਆਂ ਦਾ ਧੰਨਵਾਦ ਜੀ। ਇੰਨੇ ਕੁ ਬਚਨ ਪ੍ਰਵਾਨ ਕਰਨੇ। ਇੱਥੋਂ ਦੀ ਸਮੁੱਚੀ ਸੰਗਤ, ਸਮੁੱਚੇ ਪ੍ਰਬੰਧਕ ਸਾਹਿਬਾਨ, ਲਾਈਵ ਕਰਨ ਵਾਲੇ ਵੀਰ, ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬਾਨ, ਜਿੰਨਾ ਵੀ ਸਟਾਫ, ਤੁਸੀਂ ਭੈਣ ਭਰਾ, ਕਿਉਂਕਿ ਇੱਕ ਟੀਮ ਹੁੰਦੀ ਜੀ, ਇੱਦਾਂ ਦੇ ਸਮਾਗਮ ਇਕੱਲਾ ਬੰਦਾ ਨਹੀਂ ਉਲੀਕ ਸਕਦਾ। ਮਾਲਕ ਤੁਹਾਡੀ ਸਾਰੀ ਟੀਮ ਨੂੰ, ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਿਸ਼ ਕਰੇ। ਫਿਰ ਕਿਤੇ ਸਮਾਂ ਬਣਿਆ ਤੁਹਾਡੇ ਜ਼ਰੂਰ ਦਰਸ਼ਨ ਕਰਾਂਗੇ ਜੀ। ਵਿਚਾਰ ਕਰਦੇ ਹਾਂ, ਜੋ ਬਚਨ ਚੰਗੇ ਲੱਗੇ ਮੇਰੇ ਨਹੀਂ ਗੁਰੂ ਦੇ ਸਮਝ ਕੇ ਨਾਲ ਲੈ ਜਿਓ। ਭੁੱਲਾਂ ਚੁੱਕਾਂ ਦਾਸ ਦੀ ਝੋਲੀ 'ਚ ਪਾਇਓ। ਬੁਲੰਦ ਆਵਾਜ਼ ਵੀ ਫਤਿਹ ਬੁਲਾਓ ਤੇ ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।